ਹਾਂਜੀ ਬਾਈ ਜੀ।
ਆਓ ਜੀ।
ਬਾਈ ਜੀ, ਮੈਨੂੰ ਗੱਲ ਦੱਸੋ, ਤੁਸੀਂ ਮੈਨੂੰ, ਮੈਂ ਤੁਹਾਡੇ ਕੋਲ ਮੰਗੀ ਚੀਜ਼ ਹੈਲਦੀ ਵੀ ਕੁਛ ਹੈਲਦੀ ਖਿਲਾਓ, ਆ ਤੁਸੀਂ ਮੈਨੂੰ ਚੱਕ ਕੇ ਮੋਮੋਸ ਰੱਖ ਲਿਆ ਮੂਹਰੇ।
ਹਾਂਜੀ ਭਾਜੀ। ਹਾਂਜੀ ਭਾਜੀ। ਭਾਜੀ ਡੱਬਾ ਉਹ ਹੈ, ਪਰ ਹੈਲਦੀ ਇਹ 'ਚ ਤਾਕਤ ਹੈ, ਤਾਕਤ ਦਾ ਖਜ਼ਾਨਾ ਹੈ ਤੁਹਾਡੇ ਲਈ, ਮੇਰੇ ਲਈ, ਸ਼ੂਗਰ ਵਾਲਿਆਂ ਲਈ, ਜਿਮ ਡਾਈਟ ਲਈ।
ਨਹੀਂ ਭਾਜੀ, ਇਹ ਭਾਜੀ ਮੋਮੋਸ ਮੋਮੋਸ ਕਿਵੇਂ ਤਾਕਤਵਰ ਹੋ ਗਏ ਭਾਜੀ?
ਭਾਜੀ ਮੋਮੋਸ ਬਸ ਦਿਖਾਉਂਦੇ ਤੁਹਾਨੂੰ ਕੀ ਹੈ ਇਹਦੇ ਵਿੱਚ। ਇਹ ਦੇਖੋ ਜੀ ਤਾਕਤ, ਸਾਰਾ natural water base, hundred percent water base ਹੋਏਗਾ, ਸਟੀਮ ਚਿਕਨ ਹੋਏਗਾ ਜੀ, ਔਰ ਸਾਰਾ ਹੈਲਦੀ।
ਓਹੋ, ਕਿਆ ਬਾਤ ਹੈ। ਅੱਛਾ, ਇਹਦੇ ਵਿੱਚ ਤੁਸੀਂ ਇਹ ਮਤਲਬ ਹਾਥੀ ਦੇ ਦੰਦ ਖਾਣ ਵਾਲੇ ਹੋਰ ਤੇ ਦਿਖਾਉਣ ਵਾਲੇ ਹੋਰ ਨੇ।
ਬਿਲਕੁਲ ਜੀ ਬਿਲਕੁਲ, ਉਹੀ ਚੀਜ਼।
ਕਿਆ ਬਾਤ ਹੈ ਭਾਜੀ।
ਆਹ ਦੇਖੋ ਜੀ, ਐਨ ਕਿੰਨਾ ਸੌਫਟ ਹੈ, ਇਹ ਟੁੱਟੀ ਜਾ ਰਿਹਾ, ਦੇਖੋ ਮਲਾਈ ਹੋਏਗਾ ਮਲਾਈ।
ਓਏ ਹੋਏ ਹੋਏ ਹੋਏ, ਵਾਹ ਜੀ ਵਾਹ, ਵਾਕਈ ਭਾਜੀ
ਔਰ ਇਹਦੀ ਤੁਹਾਨੂੰ ਅਸੀਂ ਪਲੇਟਿੰਗ ਕਰਕੇ ਵੀ ਦਿਖਾਵਾਂਗੇ, ਇਹਦੇ ਵਿੱਚ ਜੋ ਜੋ ਚੀਜ਼ ਹੈਗੀ ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ।
ਜੀ, ਕਿਆ ਬਾਤ ਹੈ।
ਇਹਦੇ ਵਿੱਚ ਦੂਜੀ ਚੀਜ਼ ਆਉਂਦੀ ਸਾਡਾ ਵਿੰਗਸ ਆਣਗੇ ਭਾਜੀ, ਵਿੰਗਸ ਉਹ ਵੀ ਵਾਟਰ ਬੇਸ ਹੋਣਗੇ ਜੀ।
ਓਹੋ, ਵਾਹ ਜੀ ਵਾਹ,
ਔਰ ਆਏਗੀ ਸਭ ਤੋਂ ਵਧੀਆ ਚੀਜ਼ ਜਿਮ ਡਾਈਟ, ਜਿਮ ਲਵਰ ਲਈ ਜਿਹੜੀ ਚੀਜ਼ ਹੈ ਚਿਕਨ ਬ੍ਰੈਸਟ,
ਕਿਆ ਬਾਤ ਹੈ ਭਾਜੀ,
ਇਹ ਉਹ ਚੀਜ਼ ਹੋਏਗੀ ਭਾਜੀ। ਤੁਹਾਨੂੰ ਪਲੇਟਿੰਗ ਵੀ ਕਰਕੇ ਦਿਖਾਉਂਦੇ ਆ ਜੀ ਭਾਜੀ, ਸ਼ਾਨਦਾਰ ਚੀਜ਼।
ਸਵਾਦ ਆ ਗਿਆ ਭਾਜੀ। ਆ ਮੈਨੂੰ ਤਾਂ ਲੱਗਾ ਭਾਜੀ ਤੁਸੀਂ ਸਾਨੂੰ ਮੋਮੋਸ ਖਵਾਉਣ ਲੱਗੇ ਹੋ।
ਔਰ ਇਹ ਸਾਰਾ ਹੈਲਦੀ ਸੈਲਡ ਆਏਗਾ, ਔਰ ਇਹ ਹਲਕੀ ਹਲਕੀ ਆਏਗੀ ਤੇ ਬਾਰਬੀਕਿਊ ਸਵੀਟ ਓਨੀਅਨ ਜਿਹੜੀ ਕਿ ਫੈਟ ਲੈਸ ਹੁੰਦੀ ਹੈ ਭਾਜੀ।
ਕਿਆ ਬਾਤ ਹੈ ਭਾਜੀ।
ਔਰ ਹਲਕੀ ਜਿਹੀ ਇਹਦੇ ਉੱਪਰ ਉੱਪਰ ਆਏਗਾ, ਇਹ ਆਏਗਾ ਲੈਗ,
ਓਹੋ,
ਦੇਖੋ ਜੀ ਲੈਗ ਦਾ ਸਾਈਜ਼ ਵੀ ਦੇਖ ਲਓ ਭਾਜੀ।
ਕਿਆ ਬਾਤ ਹੈ ਭਾਜੀ।
ਤੇ ਆ ਜਾਏਗਾ ਇਹਦੇ ਉੱਪਰ ਵਿੰਗਸ, ਇਹ ਆ ਗਿਆ ਵਿੰਗਸ, ਤੇ ਇਹਦੇ ਉੱਪਰ ਆ ਜਾਏਗੀ ਮਿੰਟ।
ਓਹੋ, ਕਿਆ ਬਾਤ ਹੈ ਭਾਜੀ,
ਔਰ ਇਹ ਭਾਜੀ ਇਹ ਪਲੇਟਰ ਹੈ ਜੀ ਸਾਡਾ ਸੈਲਡ ਦੇ ਉੱਪਰ ਟੇਸਟੀ।
ਸੀਰੀਅਸਲੀ ਭਾਜੀ
ਔਰ ਦੂਜੀ ਚੀਜ਼ ਹੈਗੀ ਸਾਡੀ ਸਾਡੀ ਭਾਜੀ ਆ ਗਿਆ ਸੈਲਡ,
ਜੀ,
ਇਹੀ ਸੇਮ ਪ੍ਰੋਸੈਸ ਹੈਗਾ ਜੀ, ਫੈਟਲੈਸ ਕਰੀਮਾਂ ਹੋਣਗੀਆਂ।
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਔਰ ਇਹ ਆ ਗਿਆ ਸਾਡਾ ਵਧੀਆ ਜਿਹਾ ਸਟੀਮ ਚਿਕਨ, ਚਿਕਨ ਵਿੰਗਸ,
ਓਹੋ, ਕਿਆ ਬਾਤ ਹੈ ਭਾਜੀ।
ਤੇ ਇਹਦੇ ਉੱਪਰ ਆ ਜਾਏਗੀ ਹਲਕੀ ਜੀ ਮਿੰਟ ਫਲੇਵਰ ਲਈ, ਬਿਲਕੁਲ ਹਲਕੀ ਜੀ, ਕੋਈ ਮਸਾਲਾ ਨਹੀਂ, ਕੁਛ ਹੋਣੀ।
ਭਾਜੀ ਨਾ ਕਰੋ, ਨਾ ਕਰੋ ਭਾਜੀ, ਭੁੱਖੇ ਬੰਦਿਆਂ ਨੂੰ ਨਾ ਤੰਗ ਕਰੋ।
ਇਹ ਜੇ ਜਿਮ ਡਾਈਟ ਭਾਜੀ, ਰਜਾ ਦੇਵਾਂਗੇ, ਤਾਕਤ ਦੇਵਾਂਗੇ, ਜਿਮ ਡਾਈਟ ਦੇਵਾਂਗੇ ਭਾਜੀ, ਵਧੀਆ ਚੀਜ਼ ਦੇਵਾਂਗੇ, ਕਹਿ ਕੇ ਦੇਵਾਂਗੇ, ਦਿਲੋਂ ਦੇਵਾਂਗੇ ਜੀ।
ਸੀਰੀਅਸਲੀ ਭਾਜੀ, ਕਿਆ ਬਾਤ ਹੈ ਵਾਕਈ ਭਾਜੀ,
ਔਰ ਇਸ ਤੋਂ ਬਾਅਦ ਆਏਗੀ ਜੀ ਆਪਣਾ ਚਿਕਨ ਬ੍ਰੈਸਟ ਆਏਗੀ, ਜਿਹੜੇ ਕਿ ਜਿਮ ਡਾਈਟ ਹੈ, ਉਹ ਜਿਮ ਡਾਈਟ ਲਈ ਫਲੇਵਰ ਹੈ, ਉਹ ਬਹੁਤ ਸ਼ਾਨਦਾਰ ਚੀਜ਼ ਹੈ ਜੀ।
ਵਾਹ ਜੀ ਵਾਹ।
ਔਰ ਇਹ ਆ ਗਈ, ਹਲਕਾ ਜਿਹਾ ਇਹਨੂੰ ਕਰ ਦਾਂਗੇ ਕ੍ਰਸ਼।
ਓਹੋ,
ਇਹ ਭਾਜੀ ਢਾਈ ਸੌ ਗ੍ਰਾਮ ਦੀ ਹੁੰਦੀ ਹੈ।
ਅੱਛਾ ਜੀ
ਉਹਦੇ ਉੱਪਰ ਆ ਜਾਏਗੀ ਬਾਰਬੀਕਿਊ ਹਲਕੀ ਜੀ ਫਲੇਵਰ ਲਈ। ਜਿਹਨੇ
ਭਾਜੀ, ਇਹਦਾ ਇਹਦਾ ਰੇਟ ਤਾਂ ਜ਼ਿਆਦਾ ਹੋਣਾ ਨਾ?
ਭਾਜੀ, ਸਿਰਫ ਇੱਕ ਸੌ ਵੀਹ ਰੁਪਏ ਜੀ, ਸਿਰਫ ਇੱਕ ਸੌ ਵੀਹ ਰੁਪਏ
ਹੈਂ? ਨਹੀਂ ਭਾਜੀ, ਮਜ਼ਾਕ ਕਰ ਰਹੇ ਹੋ ਤੁਸੀਂ ਐਵੇਂ ਜ਼ਿਆਦਾ।
ਭਾਜੀ, ਇੱਕ ਸੌ ਵੀਹ ਰੁਪਏ। ਜਿਮ ਵਾਲਿਆਂ ਨੂੰ ਯਾਦ ਕਰਦੇ ਵਿਚਾਰੇ।
ਭਾਜੀ, ਚਿਕਨ ਬ੍ਰੈਸਟ ਇੱਕ ਸੌ ਵੀਹ ਰੁਪਏ
ਚਿਕਨ ਬ੍ਰੈਸਟ ਇੱਕ ਸੌ ਵੀਹ ਰੁਪਏ ਤੇ ਦੋ ਲੈਗ ਇੱਕ ਵਿੰਗਸ ਹੈਗੇ ਡੇਢ ਸੌ ਰੁਪਏ ਦੇ ਤੇ ਚਾਰ ਵਿੰਗਸ ਹੈਗੇ ਨੇ ਵਿਦ ਸੈਲਡ ਜਿਮ ਵਾਲਿਆਂ ਲਈ ਇੱਕ ਸੌ ਵੀਹ ਰੁਪਏ ਭਾਜੀ।
ਜੀ।
ਮੈਂ ਫਿਰ ਉਹੀ ਗੱਲ ਕਰਦਾ ਭਾਜੀ ਬਾਰ-ਬਾਰ, ਸਭ ਦਾ ਪਿਆਰ ਜਿੱਤਣਾ, ਦਿਲੋਂ ਜਿੱਤਣਾ, ਸਤਿਕਾਰ ਲੈਣਾ, ਦੁਆਵਾਂ ਲੈਣੀਆਂ ਭਾਜੀ।
ਕਿਆ ਬਾਤ ਹੈ ਭਾਜੀ, ਵਾਕਈ ਸੱਚੀ ਗੱਲ ਆ ਭਾਜੀ ਵੀ ਜੋ ਰੇਟ ਤੁਹਾਡੇ ਕੋਲ ਆ, ਮੈਨੂੰ ਲੱਗਦਾ ਪੂਰੇ ਪੰਜਾਬ 'ਚ ਕਿਤੇ ਨਹੀਂ ਹੈਗੇ।
ਭਾਜੀ ਕਿੱਥੇ ਨਹੀਂ ਮਿਲੇਗਾ, ਸਿਰਫ ਮਿਲੇਗਾ ਬੱਬਲ ਭਾਜੀ ਕੋਲ ਜਲੰਧਰ ਵਿੱਚ।
ਕਿਆ ਬਾਤ ਹੈ, ਵਾਕਈ
ਇਸ ਲਈ ਕਹਿੰਦੇ ਨਾ, ਖੁੱਲਾ ਖਾਵਾਂਗੇ ਤੇ ਖੁੱਲਾ ਖਵਾਵਾਂਗੇ, ਉਹ ਚੀਜ਼ ਹੈ ਭਾਜੀ।
ਕਮਾਵਾਂਗੇ। ਬਿਲਕੁਲ ਬਿਲਕੁਲ, ਵਾਕਈ ਬੱਬਲ ਭਾਜੀ ਅੱਜ ਸਵਾਦ ਆ ਗਿਆ, ਅੱਜ ਸਾਡਾ ਪੂਰੀ ਰਾਤ ਬਣਾਤੀ ਤੁਸੀਂ ਅੱਜ ਭਾਜੀ।
ਬਿਲਕੁਲ ਭਾਜੀ, ਪੂਰੀ ਚੀਜ਼ ਬਣਾਉਣੀ ਦਿਲੋਂ, ਜੋ ਕਰਨਾ ਦਿਲੋਂ ਕਰਨਾ ਹੈ।
ਬਿਲਕੁਲ ਭਾਜੀ,
ਤੇ ਇਸ ਤੋਂ ਬਾਅਦ ਸਾਡਾ ਚੱਲਦਾ ਇੱਕ ਚਿਕਨ ਸੂਪ ਭਾਜੀ, ਜਿਹੜਾ ਕਿ ਪੂਰੇ ਪੰਜਾਬ ਵਿੱਚ ਮਸ਼ਹੂਰ ਹੈ ਪਟਿਆਲਾ ਸ਼ਾਹੀ ਦੇ ਨਾਮ ਤੇ।
ਕਿਆ ਬਾਤ ਹੈ ਭਾਜੀ,
ਬੱਬਲ ਭਾਜੀ ਦਾ ਜਿਹਨੇ ਚਿਕਨ ਸੂਪ ਨਹੀਂ ਪੀਤਾ ਸੀ, ਬਾਰ-ਬਾਰ ਕਹਾਂਗੇ, ਰਿਪੀਟ ਕਰਾਂਗੇ, ਹਜ਼ਾਰਾਂ ਵਾਰ ਕਹਾਂਗੇ ਕਿ ਉਹਨੇ ਕੁਛ ਨਹੀਂ ਪੀਤਾ ਚਿਕਨ ਸੂਪ ਵਿੱਚ। ਉਹਦੇ ਵਿੱਚ ਅਸੀਂ ਵੈਰਾਈਟੀ ਦਿੰਦੇ ਹਾਂ ਭਾਜੀ, ਲੈਗ ਪਾ ਕੇ, ਵਿੰਗਸ ਪਾ ਕੇ, ਚਿਕਨ ਪਾ ਕੇ, ਉਹ ਵੀ ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਹਾਂ ਜੀ।
ਕਿਆ ਬਾਤ ਹੈ। ਅੱਛਾ ਜੀ, ਚਲੋ ਜੀ ਭਾਜੀ।
ਭਾਜੀ ਆ ਗਿਆ ਸਟੀਮ ਚਿਕਨ।
ਜੀ।
ਇਹ ਉਹ ਚਿਕਨ ਸੂਪ ਹੈ ਜਿਹੜਾ ਪੰਜ ਪੰਜ ਛੇ ਛੇ ਘੰਟੇ ਉਬਲਦਾ ਹੈ, ਸਾਰਾ ਹੀ ਜਿੰਜਰ ਗਾਰਲਿਕ ਵਿੱਚ ਤਿਆਰ ਹੁੰਦਾ ਹੈ। ਇਹ ਜੇ ਜਿਮ ਡਾਈਟ ਹੈ ਤੁਹਾਡੇ ਲਈ, ਮੇਰੇ ਲਈ ਤਾਕਤ ਹੈ, ਸਵਾਦ ਹੈ, ਸ਼ੂਗਰ ਵਾਲਿਆਂ ਵਾਸਤੇ ਵਰਦਾਨ ਹੈ ਭਾਜੀ। ਇਹ ਉਹ ਚੀਜ਼ ਹੈ ਜੀ।
ਸ਼ੂਗਰ, ਕਿਆ ਬਾਤ ਹੈ ਭਾਜੀ,
ਇਹ ਆਹ ਦੇਖੋ ਜੀ, ਰੋਗਨ ਦੇਖੋ ਭਾਜੀ, ਇਹਦਾ ਰੋਗਨ, ਉਹ ਸਾਰਾ ਹੀ ਚਿਕਨ ਹੋਏਗਾ ਇਹਦੇ ਅੰਦਰ।
ਓਏ ਹੋਏ, ਵਾਹ ਜੀ ਵਾਹ,
ਆਹ ਦੇਖੋ, ਜਿਹੜਾ ਉਬਲ ਉਬਲ ਕੇ ਚਿਕਨ ਆਪਣੀ ਹੱਡੀਆਂ ਤੱਕ ਛੱਡ ਜਾਂਦਾ ਭਾਜੀ, ਇਹ ਉਹ ਚੀਜ਼ ਹੈ ਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ,
ਆਹ ਦੇਖੋ ਜੀ, ਸਾਰਾ ਹੀ ਨੈਚੁਰਲ ਹੋਏਗਾ, ਨੈਚੁਰਲ ਮਸਾਲੇ ਹੋਣਗੇ, ਵਧੀਆ ਚੀਜ਼ ਹੋਏਗੀ, ਜਿਹੜਾ ਕਿ ਜਲੰਧਰ ਕੀ ਪੂਰਾ ਪੰਜਾਬ ਸਾਡਾ ਫੇਮਸ ਹੈ। ਇਹ ਉਹ ਚੀਜ਼ ਹੈ ਜੀ।
ਕਿਆ ਬਾਤ।
ਉਹ 'ਚ ਭਰ ਭਰ ਕੇ ਚਿਕਨ ਪਾਇਆ ਜਾਂਦਾ ਜੀ।
ਅੱਛਾ, ਇੱਕ ਗੱਲ ਹੋਰ ਵੀ ਆ ਵੀ ਕਹਿੰਦੇ ਵੀ ਜੇ ਮੰਨ ਲਓ ਚਿਕਨ ਖਤਮ ਹੋ ਗਿਆ, ਸੂਪ ਜਿੰਨੇ ਵਾਰੀ ਮਰਜ਼ੀ ਭਰਾ ਭਰਾ ਪੀਓ
ਸੂਪ ਭਾਵੇਂ ਦਸ ਵਾਰੀ ਲਓ, ਭਾਵੇਂ ਪੰਦਰਾਂ ਵਾਰੀ ਲਓ, ਐਡੇ ਐਡੇ ਇਹ ਤਾਂ ਹੁਣ ਆਪਣੇ ਮਹੀਨਾ ਕਿਹੜਾ ਚੱਲਣ ਦਿਆ, ਸਰਦੀਆਂ ਵਿੱਚ ਵੱਡੇ ਵੱਡੇ ਪਤੀਲੇ ਚੱਲਦੇ ਆ, ਜਿਹੜੇ ਵੱਡੇ ਵੱਡੇ ਦੇਗ ਹੁੰਦੇ ਆ, ਇੱਕ ਜਾਂਦਾ ਦੂਜਾ ਆਉਂਦਾ, ਵੈਦਰ ਦੇ ਅਕੋਰਡਿੰਗ ਚੱਲਦਾ ਰਹਿੰਦਾ ਜੀ।
ਜੀ। ਅੱਛਾ ਜੀ, ਵੈਦਰ ਦੇ ਅਕੋਰਡਿੰਗ। ਤੇ ਹੁਣ ਗਰਮੀਆਂ ਦੇ ਵਿੱਚ ਵੀ ਸੂਪ ਲੱਗਦਾ ਤੁਹਾਡਾ ਭਾਜੀ?
ਬਿਲਕੁਲ। ਬਲਕਿ ਗਰਮੀ ਵੀ ਲੱਗਦਾ ਪਤੀਲਾ ਦੇਖੋ ਜੀ, ਲੋਕਾਂ ਕੋਲ ਛੋਟੀ ਛੋਟੀ ਚਾਹ ਵਾਲੀਆਂ ਕੇਤਲੀਆਂ ਹੁੰਦੀਆਂ, ਸਰਦਾਰਾਂ ਕੋਲੋਂ ਪਤੀਲੇ ਹੁੰਦੇ ਆ ਜੀ। ਇਹ ਉਹ ਚੀਜ਼ ਹੈ ਭਾਜੀ।
ਕਿਆ ਬਾਤ ਹੈ, ਵਾਕਿਆ ਜੀ ਭਾਜੀ, ਵਾਕਿਆ ਭਾਜੀ
ਔਰ ਇਹਦੇ ਵਿੱਚ ਅਸੀਂ ਵੈਰਾਈਟੀ ਦਿੰਦੇ ਆ ਭਾਜੀ, ਇਹਦੇ ਵਿੱਚ ਅਸੀਂ ਲੈਗ ਸੂਪ ਦਿੰਦੇ ਆ, ਵਿੰਗ ਸੂਪ ਦਿੰਦੇ ਹੈਗੇ ਆ।
ਜੀ। ਓਕੇ,
ਉਹ ਹੈ ਜੀ ਇਹਦੇ ਵਿੱਚ ਲੈਗ, ਇਹ ਹੋ ਗਿਆ ਨੈਚੁਰਲ ਚਿਕਨ, ਤੇ ਆਹ ਆ ਗਏ ਇਹਦੇ ਵਿੱਚ ਵਿੰਗਸ।
ਵਾਹ ਜੀ ਵਾਹ,
ਇਹ ਆ ਗਏ ਡਬਲ ਵਿੰਗਸ।
ਓਹੋ,
ਉਹ ਭਾਜੀ ਸਾਡੇ ਕੋਲ ਸ਼ੁਰੂਆਤ ਪੰਜਾਹ ਰੁਪਏ ਦਾ ਹੈ ਜੀ ਤੇ ਐਂਡ ਅੱਸੀ ਰੁਪਏ ਤੱਕ ਹੈ ਜੀ, ਇਸ ਤੋਂ ਜ਼ਿਆਦਾ ਅਸੀਂ ਲੈਂਦੇ ਨਹੀਂ ਗੇ ਜੀ।
ਅੱਛਾ ਜੀ। ਭਾਜੀ, ਦੋ ਪੀਸ ਪਾ ਕੇ ਅੱਸੀ ਰੁਪਏ ਦੇ?
ਬਿਲਕੁਲ ਜੀ, ਦੋ ਪੀਸ ਨਾਲ ਚਿਕਨ ਸਿਰਫ ਅੱਸੀ ਰੁਪਏ। ਸਰਦਾਰ ਜੀ ਤੇ ਦਿਲਦਾਰ ਜੀ,
ਭਾਜੀ ਸੱਚੀ ਤੁਸੀਂ ਸਾਡੀ ਬੋਲਤੀ ਬੰਦ ਕਰਤੀ ਆ ਵੀ ਇੰਨਾ ਸਸਤਾ ਚਿਕਨ, ਸੱਚੀ ਗੱਲ ਭਾਜੀ ਸਾਨੂੰ ਅੱਜ ਤੱਕ ਨਹੀਂ ਦਿਖਿਆ ਕਿਤੇ। ਅਸੀਂ
ਭਾਜੀ ਸਰਦਾਰ ਜੀਆਂ ਤਾਂ ਦਿਲਦਾਰ ਜੀਆਂ, ਖੁੱਲਾ ਖਾਵਾਂਗੇ ਤੇ ਖੁੱਲਾ ਖਵਾਵਾਂਗੇ।
ਖਵਾਵਾਂਗੇ।
ਸਭ ਦਾ ਪਿਆਰ ਲੈ ਰਹੇ ਹਾਂ ਜੀ, ਪਿਆਰ ਜਿੱਤ ਰਹੇ ਹਾਂ ਜੀ।
ਕੀ ਬਾਤ ਹੈ ਭਾਜੀ।
ਔਰ ਇਹ ਆ ਗਿਆ ਲੈਗ ਸੂਪ ਹੋ ਗਿਆ, ਇਹ ਆ ਗਿਆ ਵਿੰਗ ਸੂਪ ਤੇ ਇਹ ਆ ਗਿਆ ਚਿਕਨ ਸੂਪ ਜੀ ਭਾਜੀ,
ਜਿਹੜਾ ਪਲੇਨ ਸਿੰਪਲ ਆ
ਪਲੇਨ ਸਿੰਪਲ। ਚਾਹੇ ਸੂਪ ਅੱਸੀ ਰੁਪਏ ਵਾਲਾ ਹੈ, ਚਾਹੇ ਪੰਜਾਹ ਰੁਪਏ ਵਾਲਾ ਹੈ,
ਉਹ ਸੱਠ ਪੰਜਾਹ ਰੁਪਏ ਦਾ ਆ, ਦੋ ਹੈਗੇ ਜਿਹੜੇ ਇਹ ਸੱਠ ਅੱਸੀ ਅੱਸੀ ਰੁਪਏ ਦੇ।
ਇਹ ਅੱਸੀ ਅੱਸੀ ਰੁਪਏ ਜੀ। ਹਾਂਜੀ, ਸੂਪ ਚਾਹੇ ਤੁਸੀਂ ਇੱਕ ਵਾਰੀ ਲਓ, ਚਾਹੇ ਲਓ ਦਸ ਵਾਰੀ, ਜਦ ਤੱਕ ਆਪਣੇ ਮਨ ਦੀ ਤ੍ਰਿਸ਼ਨਾ ਨਹੀਂ ਸ਼ਾਂਤ ਹੁੰਦੀ, ਸਾਡੇ ਵੱਲੋਂ ਸੂਪ ਅਨਲਿਮਟਿਡ ਹੈ ਜੀ।
ਕੀ ਬਾਤ ਹੈ ਭਾਜੀ, ਮਤਲਬ ਅੱਸੀ ਰੁਪਏ ਦੇ ਵਿੱਚ ਅਨਲਿਮਟਿਡ ਸੂਪ,
ਬਿਲਕੁਲ ਅਨਲਿਮਟਿਡ ਹੈ ਜੀ। ਇਹ ਐਜ ਏ ਜਿਮ ਡਾਈਟ ਵੀ ਹੈ, ਸ਼ੂਗਰ ਡਾਈਟ ਵੀ ਹੈ ਤੇ ਤੁਹਾਡੇ ਤੇ ਮੇਰੇ ਲਈ ਐਜ ਏ ਟੇਸਟ ਵੀ ਹੈ ਤੇ ਤਾਕਤ ਵੀ ਹੈ ਜੀ।
ਟੇਸਟ ਵੀ ਹੈ ਜੀ। ਕੀ ਬਾਤ ਹੈ ਭਾਜੀ, ਵਾਕਿਆ ਭਾਜੀ ਤੁਸੀਂ ਤਾਂ ਕਮਾਲ ਕਰ ਦਿੱਤੀ।
ਇਹ ਆ ਚੀਜ਼ ਹੈ ਜੀ। ਇਹ ਲਓ ਜੀ, ਇਹਦਾ ਲਓ ਜੀ, ਬਿਲਕੁਲ ਇਹਨੂੰ ਚੈੱਕ ਕਰੋ ਤੇ ਵਿਊ ਵੀ ਦਿਓ ਜੀ ਹੁਣ ਸਾਨੂੰ ਆਪਣਾ।
ਬਿਲਕੁਲ ਭਾਜੀ ਬਿਲਕੁਲ, ਵਿਊ ਵੀ ਦਿੰਦੇ ਆ ਜੀ ਭਾਜੀ।
ਇਹ ਆ ਗਿਆ ਜੀ, ਲੋ ਭਾਈ ਕਰੋ।
ਕੀ ਬਾਤ ਹੈ ਜੀ। ਆਹ ਚੈੱਕ ਕਰੋ ਜੀ, ਆਹ ਪਲੇਨ ਸੂਪ ਹੈ ਜੀ, ਆਹ ਲੈਗ ਪੀਸ ਸੂਪ ਤੇ ਆਹ ਹੈਗਾ ਜੀ chicken wing soup.
Chicken wings ਨਾਲ ਚਿਕਨ ਹੋਏਗਾ।
ਕੀ ਬਾਤ ਹੈ ਭਾਜੀ। ਭਾਜੀ ਵਾਕਈ ਵੀ ਦੇਖ ਕੇ ਮਨ ਖੁਸ਼ ਹੋ ਗਿਆ ਤੇ ਹੋਰ ਤਾਂ ਇਸ ਤੋਂ ਉੱਪਰ ਮੈਨੂੰ ਲੱਗਦਾ ਕੋਈ ਗੱਲ ਰਹਿ ਨਹੀਂ ਗਈ।
ਬਿਲਕੁਲ ਜੀ ਬਿਲਕੁਲ।
ਕੀ ਬਾਤ ਹੈ ਭਾਜੀ। ਓਕੇ ਭਾਜੀ, ਹੁਣ ਜਾਂਦੇ ਜਾਂਦੇ ਹੁਣ ਕੁਝ ਆਪਣੇ ਦਰਸ਼ਕਾਂ ਨੂੰ ਮੈਸੇਜ ਕੋਈ ਦੇਣਾ ਚਾਹੁੰਦੇ ਹੋ ਜੀ?
ਭਾਜੀ ਇੱਕ ਵਾਰੀ ਆਓ, ਆਪਣੇ ਸਰਦਾਰ ਭਰਾ ਦਾ ਸਾਥ ਦਿਓ ਤੇ ਇੱਕ ਵਾਰੀ ਟੈਸਟ ਵੀ ਕਰੋ ਚੀਜ਼ ਦਾ।
ਜੀ,
ਜੇ ਚੀਜ਼ ਨਹੀਂ ਹੈਗੀ ਤਾਂ ਅਸੀਂ ਜ਼ਿੰਮੇਵਾਰ ਹੈਗੇ ਹਾਂ ਜੀ।
ਕੀ ਬਾਤ ਹੈ ਜੀ,
ਚੀਜ਼ ਹੋਏਗੀ, ਕੁਆਲਿਟੀ ਹੋਏਗੀ, ਪੂਰਾ ਦਮ ਹੋਏਗਾ ਜੀ। Thank you ਜੀ।
ਵਾਹ ਜੀ ਵਾਹ। ਤੇ ਬਾਈ ਹੁਣਾਂ ਕੋਲੋਂ ਦਸ ਰੁਪਏ ਤੋਂ ਲੈ ਕੇ ਸ਼ੁਰੂ ਹੁੰਦੀ ਚੀਜ਼ ਤੇ ਵੱਧ ਤੋਂ ਵੱਧ ਸਭ ਤੋਂ ਮਹਿੰਗੀ ਹੈਗੀ ਆ ਇੱਕ ਸੌ ਅੱਸੀ ਰੁਪਏ ਦੀ, ਇਸ ਤੋਂ ਉੱਪਰ ਮੈਨੂ ਹੈ ਨਹੀਂ ਕੋਈ ਵੀ।
ਇੱਕ ਸੌ ਅੱਸੀ ਰੁਪਏ ਦੀ, ਇਸ ਤੋਂ ਉੱਤੇ ਸਾਡਾ ਕੋਈ ਮੈਨਿਊ ਨਹੀਂ। ਬਿਲਕੁਲ ਜੀ, ਫੈਮਲੀਆਂ ਆਉਂਦੀਆਂ, ਕਾਰਾਂ ਆਉਂਦੀਆਂ, ਲਾਈਨਾਂ ਲੱਗਦੀਆਂ, ਆ ਹੀ ਜਾਂਦੇ। ਜਰਾ ਘੁਮਾਓ ਸਾਡਾ, ਦੇਖੋ ਜੀ ਜਰਾ ਪਿੱਛੇ ਦੇਖੋ ਜੀ, ਕਾਰਾਂ ਹੀ ਆਈ ਜਾਣਗੀਆਂ, ਲੱਗੀ ਜਾਣਾ ਵਿਊ, ਆਈ ਜਾਣਾ ਜੀ, ਕਰਾਊਡ ਆਣਾ, ਜਾਈ ਜਾਣਾ।
ਬਿਲਕੁਲ ਬਿਲਕੁਲ ਭਾਜੀ, ਪੱਕੀ ਗੱਲ ਆ ਬਾਈ ਜੀ।
ਤਾਂ ਸਾਰੇ ਸਾਡੇ ਦੀਵਾਨੇ ਆ ਜੀ, ਪਟਿਆਲਾ ਸ਼ਾਹੀ ਦੇ ਦੀਵਾਨੇ ਆ ਜੀ।
ਬਿਲਕੁਲ ਭਾਜੀ ਬਿਲਕੁਲ ਬਿਲਕੁਲ।
ਇਹਨੂੰ ਖਾਣ ਲਈ ਆਣਾ ਤਾਂ ਅਸੀਂ ਇੱਕ ਸੌ ਵੀਹ ਫੁੱਟੀ road Jalandhar, Patiala Shahi chicken soup, veg and non veg fast food, near Kochhar petrol pump ਜੀ।
ਤੇ ਟਾਈਮਿੰਗ ਭਾਜੀ?
ਟਾਈਮਿੰਗ ਹੈਗੀ ਸ਼ਾਮੀ ਪੰਜ ਵਜੇ ਤੋਂ ਲੈ ਕੇ ਰਾਤੀ ਸਾਢੇ ਦਸ ਵਜੇ ਤੱਕ ਜੀ।
ਤੇ ਸਰਦੀਆਂ ਨੂੰ
ਸਰਦੀਆਂ ਨੂੰ ਜੀ ਦੁਪਹਿਰੇ ਆ ਜਾਂਦੇ ਦੋ ਵਜੇ ਤੇ ਰਾਤੀ ਗਿਆਰਾਂ ਵਜੇ ਤੱਕ ਜੀ।
ਗਿਆਰਾਂ ਵਜੇ ਤੱਕ ਜੀ।
ਬਿਲਕੁਲ ਜੀ,
ਤੇ ਚਲੋ, so thank you much, thank you so much ਭਾਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ ਜੀ ਤੁਸੀਂ। ਤੇ ਸੋ ਆਪਣੇ ਸਬਸਕ੍ਰਾਈਬਰ ਭਰਾਵਾਂ ਨੂੰ ਬੇਨਤੀ ਹੈ ਜੀ, ਹੁਣ ਤੁਸੀਂ ਕਰਨਾ ਕੀ ਹੈ, ਚੈਨਲ ਨੂੰ ਹੋਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਸੋਹਣਾ ਜਿਹਾ ਸਾਨੂੰ ਕਮੈਂਟ ਕਰਕੇ ਦੱਸੋ ਤੇ ਬਾਈ ਹੁਣਾਂ ਦਾ ਪਟਿਆਲਾ ਸ਼ਾਹੀ ਫੂਡ ਤੁਹਾਨੂੰ ਕਿਵੇਂ ਲੱਗ ਰਿਹਾ ਜੀ। So thank you so much.
thank you.
ਹਾਂਜੀ ਰਜਤ ਭਾਜੀ,
ਮਜ਼ਾ ਆ ਗਿਆ ਭਾਜੀ, ਬਹੁਤ ਬਹੁਤ ਵਧੀਆ, ਬੜਾ ਹੀ ਡਿਫਰੈਂਟ ਹੈ।
ਕਿਵੇਂ ਲੱਗਾ ਜੀ?
ਮਤਲਬ ਨਾਰਮਲੀ ਆਪਾਂ ਚਿਕਨ ਸੂਪ ਪੀਣ ਜਾਂਦੇ ਹਾਂ, ਉਹ 'ਚ ਮਤਲਬ ਨੈਚੁਰਲ ਜਿਹਾ ਨਹੀਂ ਲੱਗਦਾ, ਇਹ ਬਿਲਕੁਲ ਇਦਾਂ ਲੱਗ ਰਿਹਾ ਜਿੱਦਾਂ ਨੈਚੁਰਲ ਚਿਕਨ ਸੂਪ, ਜਿੱਦਾਂ ਆਪਾਂ ਜਿਹਨੂੰ ਕਹਿੰਦੇ ਨਾ ਚਿਕਨ ਨੂੰ ਉਬਾਲਿਆ ਹੋਇਆ ਜਿੱਦਾਂ, ਉਦਾਂ ਉਹੀ ਚੀਜ਼ ਹੈ।
ਹੂੰ ਕੀ ਬਾਤ ਹੈ ਭਾਈ,
ਬਾਕੀ ਜਿੱਦਾਂ ਥਿੱਕ ਜਿੱਦਾਂ ਕੀਤਾ ਹੁੰਦਾ, ਨੈਚੁਰਲ ਨਹੀਂ ਹੁੰਦਾ ਨਾ, ਉਦਾਂ ਨਹੀਂ ਹੈ, ਵਧੀਆ।
ਵਾਹ ਜੀ ਵਾਹ। ਹਾਂ, ਮਤਲਬ ਜਿਹੜਾ ਐਰਾਰੂਟ ਵਗੈਰਾ ਪਾ ਕੇ, ਉਹ ਆਰਟੀਫਿਸ਼ੀਅਲ ਚੀਜ਼ਾਂ ਪਾ ਕੇ ਨਹੀਂ ਹੈਗਾ।
ਹਾਂ, ਉਹ ਸਭ ਨਹੀਂ ਹੈਗਾ। ਨਹੀਂ ਨਹੀਂ, ਬਾਕੀ ਜੇ ਕਹਿ ਰਹੇ ਹੈਲਦੀ ਤੇ ਹੈਲਦੀ ਹੈਗਾ।
ਕੀ ਬਾਤ ਹੈ ਭਾਈ। ਇੱਧਰ ਦਿਖਾਓ, ਤੁਹਾਨੂੰ ਦੀਵਾਨਗੀ ਦਿਖਾਈਏ ਬਾਈ ਹੁਣਾਂ ਦੇ ਜੀ।
ਨਾਲੇ ਫਸਟ ਟਾਈਮ ਦੇਖ ਰਿਹਾ ਮੈਂ ਅੱਸੀ ਰੁਪਏ ਦੇ ਵਿੱਚ ਇੰਨਾ ਚਿਕਨ ਸੂਪ ਦੇ ਵਿੱਚ ਲੈਗ ਪੀਸ ਪੂਰਾ ਪਾਇਆ ਹੋਇਆ।
ਹੂੰ ਬਿਲਕੁਲ ਬਿਲਕੁਲ ਭਾਜੀ,
ਪ੍ਰਾਈਸਸ ਬਹੁਤ ਸਹੀ ਹੈ ਭਾਜੀ ਦੇ,
ਬਹੁਤ ਬਹੁਤ ਵਧੀਆ ਭਾਜੀ। ਇਸ ਤੋਂ ਸਸਤਾ ਚਿਕਨ ਨਹੀਂ ਆਪਾਂ ਅਜੇ ਤੱਕ ਖਾਧਾ ਨਾ।
ਮੈਨੂੰ ਨੀ ਲੱਗਦਾ।
ਤੇ ਅੱਜ ਰਜਤ ਭਾਜੀ ਤੋਂ ਘਰੋਂ ਨਿਕਲੇ ਸੀ, ਰਜਤ ਭਾਜੀ ਤੋਂ ਘਰੋਂ ਨਿਕਲੇ, ਕਹਿੰਦੇ ਅੱਜ ਮੈਂ ਨਾਨ ਵੈਜ ਨਹੀਂ ਖਾਣਾ।
ਵਾਹ, ਚਿਕਨ ਹੀ ਚਿਕਨ ਯਾਰ, ਚਿਕਨ ਹੀ ਚਿਕਨ, ਤੁਸੀਂ ਛੱਡਦੇ ਹੀ ਨਹੀਂ। ਟੌਪ।
ਤੇ ਹੁਣ ਮੈਂ ਵੀ ਟੇਸਟ ਕਰਾਂ ਭਾਜੀ ਇੱਕ ਵਾਰੀ ਪਲੀਜ਼। ਇਹਨੂੰ ਫੜੋ ਤੇ ਇਹਨੂੰ ਫੜੋ।
ਲੈ।
ਕੀ ਬਾਤ ਹੈ ਭਾਜੀ, ਤੁਹਾਨੂੰ ਇੱਕ ਚੀਜ਼ ਦਿਖਾਈ। ਓਹੋ, ਲਓ ਜੀ, ਆਹ ਜਿਹੜਾ ਲੈਗ ਪੀਸ ਆ ਗਿਆ ਭਾਜੀ, ਤੇ ਰਹਿ ਹੁਣ ਪਿੱਛੇ ਕੀ ਗਿਆ। ਆਹ ਦੇਖੋ ਭਾਜੀ, ਓਏ ਹੋਏ ਹੋਏ, ਆਇਆ ਜੀ ਪੂਰਾ ਦਾ ਪੂਰਾ ਲੈਗ ਪੀਸ। ਤੇ ਇਸ ਤੋਂ ਵਧੀਆ ਲੈਗ ਪੀਸ ਤੇ ਇਸ ਤੋਂ ਵੱਡਾ ਲੈਗ ਪੀਸ ਮੈਨੂੰ ਲੱਗਦਾ ਕਿਤੇ ਹੋ ਨਹੀਂ ਸਕਦਾ। ਤੇ ਐਸਾ ਸੂਪ ਪੀਣ ਵਾਸਤੇ ਤਾਂ ਵਾਕਈ ਭਾਈ ਤੁਹਾਨੂੰ ਜਲੰਧਰ ਆਉਣਾ ਪੈਣਾ ਆ। ਤੇ ਜਿੱਥੇ ਬਾਈ ਹੁਣਾਂ ਤੁਹਾਨੂੰ ਐਡਰੈਸ ਦੱਸ ਦਿੱਤਾ ਆ, ਤੇ ਇਸ ਤੋਂ ਉੱਪਰ ਮੈਨੂੰ ਲੱਗਦਾ ਮੇਰੇ ਇਸ ਤੋਂ ਵਧੀਆ ਸੂਪ ਮੈਂ ਕਿਤੇ ਪੀਤਾ ਹੋਵੇ। ਹੂੰ ਓਹੋ, ਸਵਾਦ ਆ ਗਿਆ ਬਾਈ, ਕਮਾਲ ਭਾਜੀ, ਬਹੁਤ ਵਧੀਆ ਭਾਜੀ। ਤੇ ਰਜਤ ਭਾਜੀ ਨੇ ਜਿਵੇਂ ਕਿਹਾ ਸੀ, ਸਾਡੇ ਬੱਬਲ ਭਾਈ ਹੁਣਾਂ ਜਿਵੇਂ ਕਿਹਾ ਸੀ, ਵਾਕਈ ਐਸਾ ਪਿਓਰ ਸੂਪ ਤੁਹਾਨੂੰ ਜ਼ਿੰਦਗੀ 'ਚ ਕਦੇ ਨਹੀਂ ਮਿਲ ਸਕਦਾ ਕਿਤੇ ਵੀ। ਤੇ ਐਸੀ ਚੀਜ਼ ਪੀਣ ਵਾਸਤੇ ਤੁਹਾਨੂੰ ਜਲੰਧਰ ਵਾਸਤੇ ਆਉਣਾ ਪਊਗਾ ਤੇ ਟਾਈਮ ਕੱਢ ਕੇ ਆਉਣਾ ਪਊਗਾ। ਘੱਟੋ ਘੱਟ ਪੰਦਰਾਂ ਵੀਹ ਮਿੰਟ ਤੁਹਾਡੇ ਕੋਲ ਹੋਣੇ ਚਾਹੀਦੇ ਆ। ਜੇ ਬਾਈ ਹੁਣਾਂ ਕੋਲ ਤੁਸੀਂ ਇੱਥੇ ਬਰਗਰ ਖਾਣਾ, ਕੋਈ ਵੀ ਆਈਟਮ ਤੁਹਾਡੇ ਕੋਲ ਬਰਗਰ ਬਾਈ ਹੁਣਾਂ ਦੀ ਕੋਈ ਤੁਹਾਨੂੰ ਖਾਣੀ ਆ, ਤਾਂ ਤੁਹਾਡੇ ਕੋਲ ਟਾਈਮ ਹੋਣਾ ਜ਼ਰੂਰੀ ਆ। ਤੇ ਸੋ ਹੁਣ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਤੁਹਾਨੂੰ ਪਹਿਲਾਂ ਇੱਕ ਹੋਰ ਦੱਸ ਦਵਾਂ ਗੱਲ ਜੀ, ਅਸੀਂ ਪੇਡ ਪ੍ਰਮੋਸ਼ਨ ਨਹੀਂ ਕਰਦੇ, ਤੁਹਾਨੂੰ ਪਹਿਲਾਂ ਦੱਸ ਦਈਏ। ਦੂਜੀ ਗੱਲ, ਅਸੀਂ ਨਾ ਹੀ ਫ੍ਰੀ ਅਸੀਂ ਕਿਸੇ ਕੋਲੋਂ ਖਾਂਦੇ ਹਾਂ।